ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਪੁਲਿਸ ਨੇ ਜਿੱਥੇ ਨਸ਼ਾ ਤਸਕਰਾਂ ਤੇ ਸ਼ਰਾਰਤੀ ਅਨਸਰਾਂ ਦੇ ਖਿਲਾਫ ਨਕੇਲ ਕੱਸਦਿਆਂ ਹੋਇਆਂ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਪੁੱਛਗਿੱਛ ਦੌਰਾਨ ਜਦ ਮੋਟਰਸਾਈਕਲ ਤੇ ਸਵਾਰ ਦੋ ਨੌਜਵਾਨਾਂ ਦੀ ਤਲਾਸ਼ੀ ਲਈ ਗਈ ਹੈ, ਇਹਨਾਂ ਨੂੰ ਰੋਕਿਆ ਗਿਆ ਹੈ, ਤਾਂ ਇਹਨਾਂ ਦੇ ਕੋਲੋਂ ਡੇਢ ਸੌ ਗ੍ਰਾਮ ਜਿਹੜਾ ਚਿੱਟਾ ਹੈ ਉਹ ਬਰਾਮਦ ਹੋਇਆ ਹੈ। ਤੇ ਦੱਸਿਆ ਵੀ ਜਾ ਰਿਹਾ ਹੈ ਕਿ ਇਹ ਦੋਵੇਂ ਆਪਸ ਦੇ ਵਿੱਚ ਦੋਸਤ ਨੇ। ਹਾਲਾਂਕਿ ਇਹ ਨਸ਼ਾ ਕਿੱਥੋਂ ਲੈ ਕੇ ਆਏ ਨੇ ਜਾਂ ਕਿੱਥੋਂ ਇਹਨਾਂ ਸਪਲਾਈ ਕਰਨੀ ਸੀ, ਇਸ ਦੀ ਅਜੇ ਪੁਲਿਸ ਜਾਂਚ ਕਰ ਰਹੀ ਹੈ। ਦੱਸਿਆ ਜਾ ਰਿਹਾ ਕਿ ਇੱਕ ਮੁੰਡਾ ਭੁੱਚੋ ਦਾ ਤੇ ਇੱਕ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ। ਫਿਲਹਾਲ ਦੋਵਾਂ ਤੇ ਕੇਸ ਦਰਜ ਕਰ ਲਿਆ ਗਿਆ। ਹਾਲਾਂਕਿ ਪੁਲਿਸ ਦਾ ਕਹਿਣਾ ਹੈ ਕਿ ਹੁਣ ਦੋਵਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਪੁੱਛਗਿੱਛ ਦੌਰਾਨ ਇਹਨਾਂ ਦੇ ਕੋਲੋਂ ਵੱਡੇ ਖੁਲਾਸਿਆਂ ਦੀ ਉਮੀਦ ਹੈ ਤੇ ਹੋਰ ਬਰਾਮਦਗੀ ਵੀ ਹੋ ਸਕਦੀ ਹੈ, ਜਿਸ ਨੂੰ ਲੈ ਕੇ ਪੁਲਿਸ ਅਧਿਕਾਰੀ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਹਾਂਜੀ ਸਰ, ਕੀ ਨਾਮ ਹੈ ਤੇ ਕਿਹੜਾ ਥਾਣਾ?
ਅ, ਥਾਣਾ ਕੈਂਟ ਜੀ, ਜ਼ਿਲ੍ਹਾ ਬਠਿੰਡਾ, ਜਸਕਰਨ ਸਿੰਘ ਐਸਆਈ, ਐਸਐਚਓ ਕੈਂਟ।
ਅਹ ਕੀ ਕਹਿਣਾ ਚਾਹੋਗੇ ਕੱਲ ਜਿਹੜਾ ਡਰੱਗ ਦਾ ਮਾਮਲਾ,
ਸਾਡੇ ਕੋਲੇ ਨਾ ਜੀ ਕੱਲ ਸੀਆਈਏ ਵਨ ਦੀ ਟੀਮ ਨੇ ਗਸ਼ਤ ਦੌਰਾਨ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਹੈ। ਅ, ਇੱਥੋਂ ਆਪਣੇ ਭੁੱਚੋ ਬੱਸ ਸਟੈਂਡ ਤੋਂ ਅ, ਪਰੇ ਨੂੰ ਜਾ ਰਹੇ ਸੀ ਰਾਮਪੁਰੇ ਵਾਲੀ ਸਾਈਡ ਨੂੰ। ਉੱਥੇ ਅ, ਰਸਤੇ ਦੇ ਵਿੱਚ ਮੋਟਰਸਾਈਕਲ ਖੜਾ ਸੀ ਸਲਿੱਪ ਰੋਡ ਤੇ, ਉਹਦੇ ਉੱਤੇ ਨੌ ਦੋ ਮੋਨੇ ਨੌਜਵਾਨ ਬੈਠੇ ਸੀ, ਜਿਨ੍ਹਾਂ ਨੂੰ ਚੈੱਕ ਕੀਤਾ ਤਾਂ ਮੋਨੇ ਜੋ ਨੌਜਵਾਨ ਦਾ ਨਾਮ ਜਸਕਰਨ ਸਿੰਘ ਸੀ ਅਤੇ ਜਿਹੜਾ ਦੂਜਾ ਨੌਜਵਾਨ ਸੀ ਉਹਦਾ ਨਾਮ ਹਰਜਿੰਦਰ ਸਿੰਘ ਸੀ। ਉਹ ਦੋਨਾਂ ਨੌਜਵਾਨਾਂ ਨੂੰ ਕਾਬੂ ਕੀਤਾ, ਉਹਨਾਂ ਦੇ ਕੋਲੋਂ ਇੱਕ ਸੌ ਪੰਜਾਹ ਗ੍ਰਾਮ ਅ, ਚਿੱਟਾ ਬਰਾਮਦ ਹੋਇਆ, ਜਿਨ੍ਹਾਂ ਤੋਂ ਪੁੱਛਗਿੱਛ ਕਰਕੇ ਬਰਾਮਦਗੀ ਹੋ ਗਈ ਹੈ, ਪਰਚਾ ਦਰਜ ਹੋ ਗਿਆ।
ਇਹ ਕਿੱਥੋਂ ਦੇ ਰਹਿਣ ਵਾਲੇ ਦੱਸੇ ਜਾ
ਇਹ ਜਿਹੜਾ ਇੱਕ ਅ, ਜਸਕਰਨ ਸਿੰਘ ਹੈ ਇਹ ਭੁੱਚੋਂ ਦਾ ਹੈ, ਜਿਹੜਾ ਦੂਸਰਾ ਹੈਗਾ ਇਹ ਅੰਮ੍ਰਿਤਸਰ ਦਾ ਰਹਿਣ ਵਾਲਾ।
ਇਹ ਪਤਾ ਲੱਗਿਆ ਵੀ ਪਹਿਲਾਂ ਕੋਈ ਕੰਮ ਕਰਦੇ ਸੀ ਕਿ ਹੁਣ ਹੀ?
ਇਹਨਾਂ ਤੋਂ ਪੁੱਛਗਿੱਛ ਪੜਤਾਲ ਜਾਰੀ ਹੈ ਹਜੇ, ਇਹਨਾਂ ਤੋਂ ਹੋਰ ਰਿਮਾਂਡ ਲੈ ਕੇ ਪੁੱਛਗਿੱਛ ਵੀ ਕਰਾਂਗੇ ਤੇ ਇਹਨਾਂ ਦੇ ਕੋਲੋਂ ਬਰਾਮਦਗੀ ਹੋਰ ਵੀ ਹੋ ਸਕਦੀ ਹੈ।
ਇਹ ਉਹਨਾਂ ਦਾ ਆਪਸ ਵਿੱਚ ਲਿੰਕ ਕੀ ਹੈ?
ਇਹ ਲਿੰਕ ਆਪਸ ਵਿੱਚ ਦੀ ਯਾਰ ਦੋਸਤ ਦੱਸਦੇ ਆ ਜੀ।
ਪਹਿਲਾਂ ਵੀ ਕੋਈ ਇਹਨਾਂ ਤੇ ਮਾਮਲਾ ਦਰਜ ਹੈ ਕਿ ਨਹੀਂ?
ਨਹੀਂ ਜੀ, ਉਹਦੀ ਪੁੱਛ ਪੜਤਾਲ ਕਰ ਰਹੇ ਆ ਜੀ, ਜਿਵੇਂ ਵੀ ਕੋਈ ਪਤਾ ਲੱਗ ਗਿਆ ਫਿਰ ਦੱਸ ਦੇਣਗੇ।
ਇਹ ਪਤਾ ਲੱਗਿਆ ਕੁਝ ਕਿੱਥੋਂ ਲੈ ਕੇ ਆਏ ਸੀ, ਕਿਹਨੂੰ ਦੇਣੀ ਸੀ?
ਨਹੀਂ ਜੀ, ਹਜੇ ਤੱਕ ਨਹੀਂ ਪਤਾ ਲੱਗਿਆ ਗਾ, ਹਜੇ ਤੱਕ ਉਹਦੀ ਤਫਤੀਸ਼ ਚੱਲ ਰਹੀ ਹੈ, ਤਫਤੀਸ਼ ਤੋਂ ਬਾਅਦ ਪਤਾ ਲੱਗ।
ਅਹ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਵੀ ਹਾਸਲ ਕੀਤਾ
ਹਾਂਜੀ ਹਾਂਜੀ, ਅੱਜ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਜਾਊਗਾ, ਸਾਰੀ ਪੜਤਾਲ ਕੀਤੀ ਜਾਊਗੀ।